10ਵਾਂ ਕਬੱਡੀ ਕੱਪ ਜਿਹੜਾ ਹੈ 15-16 ਮਾਰਚ ਯਾਨੀ ਅੱਜ ਤੋਂ ਸ਼ੁਰੂ ਆ ਤੇ ਇਨਾਮਾਂ ਦੀ ਵੰਡ ਜਿਹੜੀ ਹੈ ਉਹ ਪੰਡੋਰੀ ਵਾਲਾ ਪਰਿਵਾਰ ਦੇ ਵੱਲੋਂ ਕੀਤੀ ਜਾਣੀ ਹੈ। ਤੇ ਹੁਣ ਹਾਂਜੀ ਸਾਥੀਓ, ਤੁਹਾਨੂੰ ਦਿਖਾਉਣੇ ਕਿ ਜਿਹੜਾ ਬੈਸਟ ਜਾਫੀ ਹੈ ਤੇ ਰੇਡਰ ਨੂੰ ਮਿਲਣਾ ਹੈ। ਆਹ ਫੋਰਡ ਟਰੈਕਟਰ ਆ, ਆਹ ਫੋਰਡ ਟਰੈਕਟਰ ਕੱਲ 16 ਮਾਰਚ ਨੂੰ ਇਹ ਫੋਰਡ ਟਰੈਕਟਰ ਮਿਲਣੇ। ਬਾਈ ਜੀ, ਅੱਗੇ ਨੂੰ ਲੈ ਕੇ ਆਓ।
ਰੇਡਰ ਤੇ ਬੈਸਟ ਜਾਫੀ ਹੋਣਗੇ, ਉਹਨਾਂ ਨੂੰ ਬੈਸਟ ਰੇਡਰ ਤੇ ਜਾਫੀ ਨੂੰ ਫੋਰਡ 3600 ਦਿੱਤੇ ਜਾਣਗੇ, ਜਿਹੜੇ ਕਿ ਓਪਨ ਦੀਆਂ ਟੀਮਾਂ ਦੇ। ਤੇ ਉਹਦੇ ਵੀ ਬੈਸਟ ਰੇਡਰ ਤੇ ਜਾਫੀ ਨੂੰ ਆਪਾਂ ਐਲਸੀਡੀਆਂ ਦੇਣੀਆਂ।
ਜੀ ਜੀ
ਤੇ ਜਿਹੜਾ weight ਦੀ ਗੱਲ ਕਰੀਏ ਤੇ 75 ਕਿਲੋ ਚ ਵੀ ਵਧੀਆ ਪ੍ਰਾਈਜ਼ ਤੇ ਬੈਸਟਾਂ ਵਾਲੀ ਐਲਸੀਡੀਆਂ ਨੇ।
ਜੀ। ਹਾਂਜੀ ਸਾਥੀਓ, ਅਸੀਂ ਪਹੁੰਚੇ ਹਾਂ ਜੀ ਮਸਤਾਨਗੜ੍ਹ ਰੋਡ ਦੇ ਉੱਪਰ, ਜਿੱਥੇ ਅਸੀਂ ਖੇਡ ਮੇਲੇ ਦੀ ਗੱਲ ਕਰੀਏ, ਕਬੱਡੀ ਕੱਪ ਦੀ ਗੱਲ ਕਰੀਏ, ਸੰਤ ਨਗਰ ਕਬੱਡੀ ਕੱਪ ਜਿਹੜਾ 15 ਮਾਰਚ ਨੂੰ ਅੱਜ ਸ਼ੁਰੂਆਤ ਹੈ। ਕੱਲ ਜਿਹੜਾ ਹੈ 16 ਮਾਰਚ ਨੂੰ ਬਹੁਤ ਵੱਡੇ ਪੱਧਰ ਤੇ ਜਿਹੜੀਆਂ ਟੀਮਾਂ ਆਉਣੀਆਂ ਤੇ ਅੰਦਰ ਜਾ ਕੇ ਤੁਹਾਨੂੰ ਦਰਸ਼ਕਾਂ ਨੂੰ ਜਿਹੜੇ ਪ੍ਰਬੰਧਕ ਆ ਕਮੇਟੀ ਦੇ, ਉਹਨਾਂ ਨਾਲ ਗੱਲਬਾਤ ਵੀ ਕਰਾਵਾਂਗੇ ਤੇ ਜਿਹੜੇ ਇਨਾਮ ਦੇ ਵਿੱਚ ਫੋਰਡ ਟਰੈਕਟਰ ਮਿਲਣੇ ਉਹ ਵੀ ਤੁਹਾਨੂੰ ਦਿਖਾਵਾਂਗੇ। ਤਾਂ ਇੱਧਰ ਨਿਗਾਹ ਮਾਰੋ, 10ਵਾਂ ਕਬੱਡੀ ਕੱਪ ਜਿਹੜਾ ਹੈ 15-16 ਮਾਰਚ ਯਾਨੀ ਅੱਜ ਤੋਂ ਸ਼ੁਰੂ ਆ ਤੇ ਇਨਾਮਾਂ ਦੀ ਵੰਡ ਜਿਹੜੀ ਹੈ ਉਹ ਪੰਡੋਰੀ ਵਾਲਾ ਪਰਿਵਾਰ ਦੇ ਵੱਲੋਂ ਕੀਤੀ ਜਾਣੀ ਹੈ। ਤੇ ਹੁਣ ਸਾਥੀਓ, ਅੰਦਰ ਜਾ ਕੇ ਮੇਲਾ ਜਿਹੜਾ ਸ਼ੁਰੂ ਆ ਕਬੱਡੀ ਕੱਪ ਜਿਹੜਾ ਅੱਜ ਤੋਂ, ਕੱਲ ਦਰਸ਼ਕੋ ਵੱਧ ਤੋਂ ਵੱਧ ਪਹੁੰਚਿਓ ਕਿ ਮੇਲੇ ਦੀਆਂ ਰੌਣਕਾਂ ਨੂੰ ਵਧਾਉਣ ਵਾਸਤੇ। ਤੇ ਅੰਦਰ ਜਾ ਕੇ ਤੁਹਾਨੂੰ ਵਿਖਾਉਣੇ ਆ ਤੇ ਉਹਨਾਂ ਕਬੱਡੀ ਕੱਪ ਦੇ ਜਿਹੜੇ ਜਿੰਨਾ ਪ੍ਰਬੰਧਕ ਆ, ਜਿੰਨੇ ਸਾਡੇ ਕਮੇਟੀ ਮੈਂਬਰ ਆ, ਉਹਨਾਂ ਦੇ ਨਾਲ ਗੱਲਬਾਤ ਵੀ ਕਰਾਵਾਂਗੇ ਤੇ ਫੋਰਡ ਟਰੈਕਟਰ ਦੇ ਦਰਸ਼ਨ ਵੀ ਕਰਾਵਾਂਗੇ ਜਿਹੜੇ ਬੈਸਟ ਜਾਫੀ ਅਤੇ ਬੈਸਟ ਰੇਡਰ ਨੂੰ ਮਿਲਣੇ ਆ। ਹਾਂਜੀ ਸਾਥੀਓ, ਤੁਹਾਨੂੰ ਦਿਖਾਉਣੇ ਕਿ ਜਿਹੜਾ ਬੈਸਟ ਜਾਫੀ ਅਤੇ ਰੇਡਰ ਨੂੰ ਮਿਲਣਾ ਹੈ। ਆਹ ਫੋਰਡ ਟਰੈਕਟਰ ਆ, ਆਹ ਫੋਰਡ ਟਰੈਕਟਰ ਕੱਲ 16 ਮਾਰਚ ਨੂੰ ਇਹ ਫੋਰਡ ਟਰੈਕਟਰ ਮਿਲਣੇ। ਬਾਈ ਜੀ, ਅੱਗੇ ਨੂੰ ਲੈ ਕੇ ਆਓ। ਆਹ ਬਾਈ ਜੀ ਵੇਖੋ ਲੈ ਕੇ ਆਏ ਆ, ਆਪਾਂ ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਮ ਆਪਣਾ?
ਬਾਈ ਜੀ, ਪਹਿਲਾ ਪ੍ਰਾਈਜ਼ ਹੈ ਸਾਡਾ 2,22,222 ਸੈਕੰਡ ਪ੍ਰਾਈਜ਼ ਹੈ ਜੀ 1,11,111 ਜੀ।
ਜੀ। ਇਹ ਆਪਣਾ ਕਿਹੜਾ ਪਿੰਡ ਸੀ?
ਸੰਤ ਨਗਰ।
ਅੱਛਾ, ਸੰਤ ਨਗਰ ਹੈ।
ਹਾਂਜੀ।
ਇੱਕ ਟਰੈਕਟਰ ਤੇ ਮਤਲਬ ਇਹ ਆ ਤੇ ਦੂਸਰਾ?
ਦੂਸਰਾ ਅੰਦਰ ਖਿਲਾ ਰਹੇ ਹਾਂ ਜੀ।
ਅੱਛਾ, ਅੰਦਰ।
ਗਰਾਊਂਡ ਦੇ ਵਿੱਚ ਹੈ ਜੀ, ਆਹ ਦੂਜਾ ਗਰਾਊਂਡ ਦੇ ਵਿੱਚ ਲੈ ਕੇ ਚੱਲੇ।
ਅੱਛਾ, ਦਰਸ਼ਕੋ, ਆਹ ਦੇਖੋ, ਆਹ ਮਿਲਣੇ ਤੇ ਅੰਦਰ ਜਾ ਕੇ ਆਪਾਂ ਦੂਜਾ ਟਰੈਕਟਰ ਵੀ ਤੁਹਾਨੂੰ ਵਿਖਾਵਾਂਗੇ। ਬੈਸਟ ਜਾਫੀ ਅਤੇ ਬੈਸਟ ਰੇਡਰ ਨੂੰ ਕੱਲ 16 ਮਾਰਚ ਨੂੰ ਮਿਲਣੇ ਆ ਤੇ ਦਰਸ਼ਕੋ ਵੱਧ ਤੋਂ ਵੱਧ ਪਹੁੰਚੋ ਤੇ ਹੁਣ ਤੁਹਾਨੂੰ ਅੰਦਰ ਲੈ ਕੇ ਚੱਲਦੇ ਆ। ਹਾਂਜੀ ਸਾਥੀਓ, ਅਸੀਂ ਪਹੁੰਚੇ ਜੀ ਪਿੰਡ ਸੰਤ ਨਗਰ। ਜੇ ਅਸੀਂ ਕਬੱਡੀ ਕੱਪ ਦੀ ਗੱਲ ਕਰੀਏ, ਸਰਦਾਰ ਦਲਜੀਤ ਸਿੰਘ ਦੀ ਯਾਦ ਨੂੰ ਸਮਰਪਿਤ ਅਤੇ ਧਿਆਨ ਸਿੰਘ ਚੀਮਾ ਦੀ ਯਾਦ ਨੂੰ ਸਮਰਪਿਤ ਅੱਜ 10ਵਾਂ ਕਬੱਡੀ ਕੱਪ ਆ ਤੇ ਸਾਡੇ ਨਾਲ ਕਬੱਡੀ ਖਿਡਾਰੀ ਗੋਪੀ ਵੀਰ ਵੀ ਜੁੜਿਆ। ਤੇ ਪਹਿਲਾਂ ਸਾਰਾ ਤੁਹਾਨੂੰ ਵਿਖਾਉਣੇ ਕਿ ਆਹ ਦੇਖੋ ਇੱਧਰ, ਬੈਸਟ ਜਾਫੀ ਨੂੰ ਤੇ ਬੈਸਟ ਰੇਡਰ ਨੂੰ ਜਿਹੜੇ ਇਹ ਇਨਾਮ ਮਿਲਣੇ ਆ ਫੋਰਡ ਟਰੈਕਟਰ, ਤੇ ਆਪਾਂ ਉਹਨਾਂ ਬਾਰੇ ਵੀ ਗੱਲ ਕਰਾਂਗੇ ਤੇ ਬਾਈ ਨਾਲ ਗੱਲ ਕਰਦੇ ਵੀ ਕੱਲ ਨੂੰ ਕਿਹੜੀਆਂ ਕਿਹੜੀਆਂ ਟੀਮਾਂ ਪਹੁੰਚ ਰਹੀਆਂ, ਕੱਲ ਨੂੰ ਜ਼ਬਰਦਸਤ ਮੈਚ ਜਿਹੜੇ ਹੋਣੇ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ B news Haryana ਤੇ।
ਸਵਾਗਤ, ਧੰਨਵਾਦ ਜੀ। ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਬੂਟਾ ਸਿੰਘ ਜੀ, ਜਿਹੜਾ ਤੁਸੀਂ ਸਾਡੇ ਇੱਥੇ ਪਹੁੰਚੇ, ਦਰਸ਼ਨ ਦਿੱਤੇ। ਬੀ ਨਿਊਜ਼ ਦੀ ਸਾਰੀ ਟੀਮ ਦਾ ਹੀ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਬਾਈ ਜੀ, ਕਿਹੜੀਆਂ ਕਿਹੜੀਆਂ ਟੀਮਾਂ ਦਰਸ਼ਕਾਂ ਨੂੰ ਦੱਸੀਏ ਆਪਾਂ, ਕਿਹੜੀਆਂ ਕਿਹੜੀਆਂ ਕੱਲ ਪਹੁੰਚ ਰਹੀਆਂ?
ਟੀਮਾਂ ਭਾਜੀ ਬਹੁਤ ਵਧੀਆ ਪੰਜਾਬ ਦੀਆਂ ਉੱਚ ਕੋਟੀ ਦੀਆਂ ਤੇ ਹਰਿਆਣੇ ਦੀਆਂ ਟੀਮਾਂ ਆ ਰਹੀਆਂ ਨੇ, ਜਿਹਦੇ 'ਚ ਪੂਰੇ ਅੰਤਰਰਾਸ਼ਟਰੀ ਪਲੇਅਰ ਸ਼ੀਲੂ ਬਾਹੂ ਅਕਬਰਪੁਰ ਵਿਨੇ ਖੱਤਰੀ, ਰਿੰਕੂ ਖਰੇਟੀ, ਹੋਰ ਵੀ ਜਿੰਨੇ ਨਾਮੀ ਪਲੇਅਰ ਨੇ ਜੀ, ਮੈਂ ਨਾਮ ਲੈਂਦਾ ਤੇ ਫਿਰ ਆਪਣੀ ਲਿਸਟ ਬਹੁਤ ਲੰਮੀ ਹੋ ਜਾਂਦੀ ਹੈ ਜੀ।
ਜੀ।
ਵੀ ਇੰਟਰਨੈਸ਼ਨਲ ਲੈਵਲ ਦੇ ਪਲੇਅਰ ਜਿਹੜੇ ਆਪਣੇ ਏਰੀਆ ਦੇ ਲੋਕਾਂ ਦੀ ਮਨਪਸੰਦੀ ਦੇ ਪਲੇਅਰ, ਫਰੰਦੀਪੁਰੀਏ ਗੋਪੀ ਵਰਗੇ, ਅਰਸ਼ ਚੋਲਾ ਸਾਹਿਬ ਵਰਗੇ, ਬਹੁਤ ਚੰਗੇ ਚੰਗੇ ਖਿਡਾਰੀ ਆ ਰਹੇ ਨੇ ਜੀ।
ਕੀ ਸੱਦਾ ਪੱਤਰ ਦੇਣਾ ਚਾਹੁੰਦੇ ਜਿਹੜੇ ਇਲਾਕੇ ਦੇ ਤੁਹਾਨੂੰ ਪਿਆਰ ਕਰਨ ਵਾਲੇ ਲੋਕ ਜਿਹੜੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਤੇ ਸਾਰੇ ਇਲਾਕਾ ਨਿਵਾਸੀਆਂ ਨੂੰ ਤੁਹਾਡੇ ਚੈਨਲ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦੇ ਆ ਵੀ ਸਾਰੇ ਮੇਰੇ ਵੀਰ ਭਰਾ ਹੁੰਮ ਹੁਮਾ ਕੇ ਪਹੁੰਚੋ, ਤਾਂ ਕਿ ਤੁਹਾਡੇ ਆਪ ਦਾ ਘਰ ਦਾ ਤੇ ਇਲਾਕੇ ਦਾ ਮੇਲਾ ਹੈ, ਜਿਹੜਾ ਕਿ ਮੇਲੇ ਦੀ ਰੌਣਕਾਂ ਨੂੰ ਚਾਰ ਚੰਦ ਲੱਗ ਸਕਣ ਜੀ।
ਤੇ ਬਾਈ ਜੀ, ਇਸ ਬਾਰੇ ਦੱਸਿਓ ਦਰਸ਼ਕਾਂ ਨੂੰ ਵੀ ਇਹਦੇ ਬਾਰੇ, ਅਸੀਂ ਤਾਂ ਦਰਸ਼ਕਾਂ ਨੂੰ ਦੱਸ ਹੀ ਦਿੱਤਾ।
ਇਹ ਭਾਜੀ ਆਪਣਾ ਪਹਿਲਾ ਪ੍ਰਾਈਜ਼ ਹੈ 2,22,222 ਰੁਪਏ।
ਜੀ।
ਸੈਕਿੰਡ ਪ੍ਰਾਈਜ਼ 1,11,111 ਰੁਪਏ।
ਜੀ।
ਤੇ ਜਿਹੜਾ ਬੈਸਟ ਰੇਡਰ ਤੇ ਬੈਸਟ ਜਾਫੀ ਹੋਣਗੇ, ਉਹਨਾਂ ਨੂੰ ਬੈਸਟ ਰੇਡਰ ਤੇ ਜਾਫੀ ਨੂੰ ਫੋਰਡ 3600 ਦਿੱਤੇ ਜਾਣਗੇ, ਜਿਹੜੇ ਕਿ ਓਪਨ ਦੀਆਂ ਟੀਮਾਂ ਦੇ।
ਜੀ। ਜੀ।
ਤੇ ਜ਼ਿਲ੍ਹਾ ਪੱਧਰ ਦਾ ਆਪਣਾ ਪ੍ਰਾਈਜ਼ ਹੈ ਜੀ, ਪਹਿਲਾ 41,000, ਦੂਜਾ 31,000।
ਜੀ।
ਤੇ ਉਹਦੇ ਵੀ ਬੈਸਟ ਰੇਡਰ ਤੇ ਜਾਫੀ ਨੂੰ ਆਪਾਂ ਐਲਸੀਡੀਆਂ ਦੇਣੀਆਂ।
ਜੀ ਜੀ
ਤੇ ਜਿਹੜਾ weight ਦੀ ਗੱਲ ਕਰੀਏ ਤੇ 75 ਕਿਲੋ 'ਚ ਵੀ ਵਧੀਆ ਪ੍ਰਾਈਜ਼ ਤੇ ਬੈਸਟਾਂ ਲਈ ਐਲਸੀਡੀਆਂ ਨੇ।
ਜੀ। ਜੀ।
ਤੇ ਜਿਹੜਾ 55 ਕਿਲੋ ਵਰਗ ਦਾ ਮੈਚ ਜਿਹੜੇ ਅੱਜ ਚੱਲਣੇ ਆ, ਉਹਨਾਂ ਲਈ ਉਹਦੇ 'ਚ ਫੈਨ ਨੇ ਜੀ ਬੈਸਟ ਰੇਡਰ ਤੇ ਜਾਫੀ ਨੂੰ।
ਜੀ। ਜੀ ਜੀ, ਮਤਲਬ ਸਾਰੀਆਂ ਟੀਮਾਂ ਵਾਸਤੇ ਕੁਛ ਨਾ ਕੁਛ ਇਨਾਮ ਹੈ।
ਬਿਲਕੁਲ ਜੀ, ਕਿਉਂ ਗੱਲ ਐਵੇਂ ਬੂਟਾ ਸਿੰਘ ਜੀ ਵੀ ਜਿਹੜੇ ਵੱਡੇ ਪਲੇਅਰ ਨੇ ਉਹਨਾਂ ਨੂੰ ਤੇ ਹਰ ਥਾਂ ਹੀ ਮਿਲਦਾ ਜੀ।
ਜੀ।
ਜਿਹੜਾ ਛੋਟੀ ਪਨੀਰੀ ਤਿਆਰ ਹੁੰਦੀ ਏ, ਜੇ ਉਹਨਾਂ ਨੂੰ ਬੈਸਟਾਂ ਨੂੰ ਦਾਂਗੇ ਤਾਂ ਕਰਕੇ ਭਾਜੀ ਕੁਛ ਨਾ ਕੁਛ ਰੁਚੀ ਵਧੇਗੀ ਪਲੇਅਰਾਂ ਦੀ ਤੇ ਤਾਂ ਹੀ ਗਾਂਹ ਖੇਡਣਗੇ।
ਬਹੁਤ ਬਹੁਤ ਧੰਨਵਾਦ ਜੀ। ਹਾਂਜੀ ਬਾਈ ਜੀ, ਜਿੱਥੇ ਬਾਈ ਨੇ ਖਿਡਾਰੀਆਂ ਬਾਰੇ ਦੱਸਿਆ, ਇਨਾਮਾਂ ਬਾਰੇ ਦੱਸਿਆ ਵੀ ਵੱਡੇ ਖਿਡਾਰੀਆਂ ਨੂੰ ਇਨਾਮ ਤੇ ਬਹੁਤ ਜ਼ਿਆਦਾ ਮਿਲ ਜਾਂਦੇ ਆ, ਲੇਕਿਨ ਜਿਹੜੇ ਛੋਟੇ ਖਿਡਾਰੀ ਨਾ ਉਹ ਤਕਰੀਬਨ ਰਹਿ ਜਾਂਦੇ ਆ। ਆਹ ਤੁਹਾਨੂੰ ਦਿਖਾਉਂਦੇ, ਵੇਖੋ ਆਹ ਫੋਰਡ 3600 ਫੋਰਡ ਜਿਹੜਾ ਹੈ ਬੈਸਟ ਜਾਫੀ ਹੈ ਤੇ ਬੈਸਟ ਰੇਡਰ ਨੂੰ, ਕਿਉਂਕਿ ਇਹ ਇੱਕ ਲਿਆ ਕੇ ਖਿਲਾ ਰਿਹਾ, ਕਿਉਂਕਿ ਦੋ ਜਿਹੜੇ ਮਿਲਣੇ ਆ ਸਾਰੇ ਮੇਲੇ ਦੇ ਵਿੱਚ, ਕਿਉਂਕਿ ਕੱਲ੍ਹ ਨੂੰ ਬਹੁਤ ਜ਼ਿਆਦਾ ਜਿਹੜਾ ਹੈ ਇਹ ਵੱਡੇ ਪੱਧਰ ਤੇ ਜਿਹੜਾ, ਕਿਉਂਕਿ ਅੱਜ ਜਿਹੜੀ ਸ਼ੁਰੂਆਤ ਹੈ ਤੇ ਲੋਕ ਜਿਹੜੇ ਜੁੜਦੇ ਨਜ਼ਰ ਆ ਰਹੇ ਆ, ਕਿਉਂਕਿ ਵੇਖੋ ਕਿੱਡਾ ਵਧੀਆ ਜਿਹੜਾ ਬਾਈਆਂ ਨੇ ਪ੍ਰਬੰਧ ਵੀ ਕੀਤਾ ਹੈ। ਕਮੇਟੀ ਦਾ ਵੀ ਧੰਨਵਾਦ ਹੈ, ਜਿਹੜੇ ਵਿਦੇਸ਼ਾਂ ਦੇ ਵਿੱਚ ਲੋਕ ਜਿਨ੍ਹਾਂ ਨੇ ਵੱਡਾ ਸਹਿਯੋਗ ਕੀਤਾ ਉਹਨਾਂ ਦਾ ਵੀ ਧੰਨਵਾਦ। ਤੁਸੀਂ ਦੇਖ ਸਕਦੇ ਹੋ ਕਿ ਮੇਲਾ ਜਿਹੜਾ ਅੱਜ ਪਹਿਲਾ ਦਿਨ ਸੀ, ਤਕਰੀਬਨ ਜਿਹੜਾ ਕੱਲ੍ਹ ਜਿਹੜਾ ਬਹੁਤ ਫਸਵੇਂ ਮੈਚ ਹੋਣੇ ਇੱਥੇ ਕੱਲ੍ਹ ਨੂੰ, ਕਿਉਂਕਿ 16 ਜਿਹੜਾ ਮਾਰਚ ਨੂੰ, ਕਿਉਂਕਿ ਅੱਜ ਪਹਿਲਾ ਦਿਨ ਹੈ ਜਿਹੜਾ। ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਇੱਧਰ। ਹਾਂਜੀ ਸਾਥੀਓ, ਜਿੱਥੇ ਕਬੱਡੀ ਕੱਪ ਦੀ ਗੱਲ ਕੀਤੀ, ਇਹ ਫੋਰਡ 36 ਦੀ ਆਪਾਂ ਗੱਲ ਕੀਤੀ, 3600 ਦੀ, ਜਿਹੜਾ ਕੱਲ੍ਹ ਬੈਸਟ ਜਾਫੀ ਨੂੰ ਮਿਲਣਾ। ਤੇ ਵੇਖੋ ਬਹੁਤ ਵਧੀਆ ਜਿਹੜੇ ਆਪੋ ਆਪਦੇ ਹਿਸਾਬ ਨਾਲ ਪ੍ਰਬੰਧ ਕਰ ਰਹੇ ਆ। ਤੇ ਆ ਬਾਈ ਸਾਡਾ ਵੇਖੋ ਰੰਧਾਵਾ ਟੈਂਟ ਹਾਊਸ, ਇਹਨਾਂ ਦਾ ਕੈਟਰਿੰਗ ਦਾ ਵੀ ਨਾਲ ਕੰਮ ਹੈ। ਤੇ ਆਹ ਦੇਖੋ ਇਹਨਾਂ ਦਾ ਫੋਨ ਨੰਬਰ ਵੀ ਆ, ਇਹਨਾਂ ਦਾ ਵੀ ਧੰਨਵਾਦ ਹੈ ਜਿਹੜਾ ਮੇਲੇ ਦੀ ਰੌਣਕ ਨੂੰ ਆਣ ਕੇ ਇਹਨਾਂ ਵਧਾਉਣਾ। ਵੇਖੋ ਕਿੱਡੇ ਵਧੀਆ ਇੱਧਰ ਪ੍ਰਬੰਧ ਟੈਂਟ ਵਾਲਿਆਂ ਨੇ ਕੀਤੇ, ਕਿੱਡੀ ਡੈਕੋਰੇਸ਼ਨ ਕੀਤੀ, ਬਹੁਤ ਸਾਰਾ ਜਿਹੜਾ ਸਟੇਜ ਜਿਹੜਾ ਸਜਿਆ ਹੋਇਆ ਨਜ਼ਰ ਆ ਰਿਹਾ। ਕੁਰਸੀਆਂ ਦੇਖੋ, ਕਿਉਂਕਿ ਇਹ ਆਉਣ ਵਾਲੇ ਜਿਹੜੇ ਅੱਜ ਵੀ ਆ ਜਾਂ ਕੱਲ੍ਹ ਦਰਸ਼ਕ ਆ, ਉਹਨਾਂ ਵਾਸਤੇ ਜਿਹੜਾ ਵਧੀਆ ਇਹਨਾਂ ਨੇ ਪ੍ਰਬੰਧ ਕੀਤਾ। ਤੇ ਸਵਾਗਤ ਹੈ B news Haryana ਤੁਹਾਡਾ।
ਹਾਂਜੀ, ਤੁਹਾਡਾ ਵੀ B news ਦਾ ਇੱਥੇ ਕਵਰੇਜ ਤੇ ਬਹੁਤ ਬਹੁਤ ਧੰਨਵਾਦ ਜੀ, ਆਇਆਂ ਨੂੰ ਜੀ।
ਜੀ।
ਬਾਈ ਜੀ, ਅੱਜ ਕਬੱਡੀ ਕੱਪ ਬਾਰੇ ਕੀ ਕਹੋਗੇ, ਜਿਹੜੇ ਤੁਸੀਂ ਇੰਨਾ ਕਈ ਦਿਨਾਂ ਤੋਂ ਇੰਨਾ ਉਪਰਾਲਾ ਕਰ ਰਹੇ ਹੋ ਸਾਰੇ ਟੀਮ ਦੇ ਨਾਲ ਜੁੜ ਕੇ, ਤੇ ਅੱਜ ਜਿਹੜਾ ਪਹਿਲਾ ਦਿਨ ਸੀ?
ਇਹਦੇ ਵਿੱਚ ਸਾਰੇ ਕਲੱਬ ਦਾ ਬਹੁਤ ਵੱਡਾ ਸਹਿਯੋਗ ਹੈ ਜੀ। ਘੱਟੋ ਘੱਟ ਸਾਨੂੰ 1 ਮਹੀਨਾ ਹੋ ਚੱਲਿਆ ਜੀ ਤਿਆਰੀਆਂ ਤੇ, ਔਰ ਇਹੋ ਜਿਹਾ ਇਹਦਾ ਪ੍ਰਬੰਧ ਕੀਤਾ ਹੈ, ਆਰਗੇਨਾਈਜ਼ ਕੀਤਾ ਹੈ ਵੀ ਚੰਗੇ ਤੋਂ ਚੰਗੇ ਆਪਾਂ ਪਲੇਅਰ ਗਰਾਊਂਡ ਦੇ ਵਿੱਚ ਲਿਆ ਸਕੀਏ ਤੇ ਜਿੰਨੇ ਵੀ ਆਪਣੇ ਦਰਸ਼ਕ ਆ, ਉਹਨਾਂ ਨੂੰ ਵਧੀਆ ਤੋਂ ਵਧੀਆ ਮੈਚ ਵਿਖਾ ਸਕੀਏ। ਜਿੰਨੇ ਵੀ ਆਪਣੇ ਇੰਟਰਨੈਸ਼ਨਲ ਪਲੇਅਰ ਹੈ ਕਬੱਡੀ ਦੇ ਜੀ, ਜਿਨ੍ਹਾਂ ਦਾ ਅੱਜ ਪੂਰੀ ਦੁਨੀਆ ਤੇ ਨਾਂ ਚੱਲਦਾ ਹੈ, ਅਸੀਂ ਕੱਲੇ ਕੱਲੇ ਪਲੇਅਰ ਨੂੰ ਜਾ ਕੇ ਮਿਲ ਕੇ ਆਏ ਆ ਔਰ ਉਹਨਾਂ ਸਾਨੂੰ ਬੜਾ ਸਤਿਕਾਰ ਦਿੱਤਾ ਵੀ ਅਸੀਂ ਜ਼ਰੂਰ ਪਹੁੰਚਾਂਗੇ ਤੁਹਾਡੇ ਸੰਤ ਨਗਰ ਦੀ ਧਰਤੀ ਤੇ।
ਹਾਂਜੀ ਸਾਥੀਓ, ਜਿੱਥੇ ਅਸੀਂ ਕਬੱਡੀ ਕੱਪ ਸੰਤ ਨਗਰ ਦੀ ਗੱਲ ਕਰੀਏ, ਸਾਡੇ ਨਾਲ ਲੱਖਾ ਸਿੰਘ ਕਿਲੇ ਵਾਲੇ ਵੀ ਜੁੜੇ ਨੇ। ਹਾਂਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ B news haryana ਤੇ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਬੂਟਾ ਜੀ। ਇਹ ਸਾਡੇ ਬੱਚਿਆਂ ਲਈ ਟੂਰਨਾਮੈਂਟ, 10ਵਾਂ ਕਬੱਡੀ ਟੂਰਨਾਮੈਂਟ ਹੈ ਤੇ ਬੜੇ ਉਤਸ਼ਾਹ ਨਾਲ ਬੜੇ ਹਿੰਦੁਸਤਾਨ ਦੇ ਵਿੱਚੋਂ ਪੰਜਾਬ ਦੇ ਸੀਨੀਅਰ ਜਿਹੜੇ ਨੇ ਸਾਡੇ ਖਿਡਾਰੀ ਆ ਰਹੇ ਨੇ ਤੇ ਸਾਡੇ ਬੱਚਿਆਂ 'ਚ ਬੜਾ ਉਤਸ਼ਾਹ ਹੈ, ਖੁਸ਼ੀ ਦੀ ਲਹਿਰ ਜਾਰੀ ਹੈ। ਕੱਲ੍ਹ ਨੂੰ ਵੇਖਿਆ ਜੇ ਕਿਸ ਤਰੀਕੇ ਨਾਲ ਵੱਡੇ ਤੋਂ ਵੱਡੇ ਚੜ੍ਹਦੀ ਕਲਾ ਹੋਵੇਗੀ ਤੇ ਸਤਿਗੁਰਾਂ ਦੀ ਕਿਰਪਾ ਸਾਡੇ ਇਲਾਕੇ ਦੇ ਸਾਰਿਆਂ ਜੀ, ਸਤਿਗੁਰੂ ਗੋਬਿੰਦ ਸਿੰਘ, ਸਤਿਗੁਰੂ ਊਦੇ ਸਿੰਘ ਜੀ ਦੀ, ਨਾਲ ਇਹ ਪ੍ਰਗਟ ਸਿੰਘ ਹੁਰੀ ਨੇ, ਸਾਰਿਆਂ ਦਾ ਬੜਾ ਤਗੜਾ ਸਹਿਯੋਗ ਇਹਨਾਂ ਸਾਰਿਆਂ ਦਾ।
ਜੀ ਜੀ। ਅੱਛਾ, ਜਿਹੜੇ ਬੱਚਿਆਂ ਨੇ ਇੰਨਾ ਕਈ ਦਿਨਾਂ ਤੋਂ ਉਪਰਾਲਾ ਕੀਤਾ ਹੈ, ਇਹ ਮਤਲਬ 10ਵਾਂ ਕਬੱਡੀ ਕੱਪ ਹੈ।
ਹਾਂਜੀ।
ਤੇ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਉਹਨਾਂ ਬਾਰੇ ਕਹਿਣਾ ਮੈਂ ਬਹੁਤ ਚੰਗੀ ਗੱਲ ਹੈ, ਬੱਚਿਆਂ ਨੇ ਇੱਕ ਜਾਗਰੂਕਤਾ ਲਿਆਂਦੀ ਏ ਇਲਾਕੇ ਦੇ ਵਿੱਚ, ਖੇਡਣਗੇ, ਮੱਲਣਗੇ, ਤੇਲ ਲਾਣਗੇ, ਨਸ਼ੇ ਤੋਂ ਬਚਣਗੇ। ਸਾਡੇ ਬੱਚਿਆਂ ਦਾ ਇਹ ਉਦਮ ਵੀ ਤਗੜੇ ਹੋ ਕੇ ਕਰਵਾਉਣ ਖੇਡਾਂ ਤੇ ਲੋਕਾਂ ਨੂੰ ਵੀ ਜਿਹੜੀ ਮਦਦ ਕਰਨੀ ਚਾਹੀਦੀ ਸਾਡੀ, ਜਿਹਦੇ ਨਾਲ ਇਹ ਤੁਰੇ ਰਹਿਣਗੇ ਤੇ ਹੋਣਾ ਤੇ ਸਾਧ ਸੰਗਤ ਦੇ ਸਹਿਯੋਗ ਨਾਲ ਹੀ ਹੈ।
ਬਹੁਤ ਵਧੀਆ, ਸਾਰੇ ਇਲਾਕੇ ਦੇ ਸਹਿਯੋਗ ਨਾਲ ਮੇਲਾ ਹੋ ਰਿਹਾ ਤੇ ਲੋਕਾਂ ਸਾਡਾ ਬਹੁਤ ਸਾਥ ਦਿੱਤਾ ਹੈ ਤੇ ਬਹੁਤ ਵਧੀਆ ਮੇਲਾ ਕਰ ਰਹੇ।
ਜੀ।
ਅੱਗੇ ਤੁਹਾਡਾ ਸਾਥ ਦੇਣਾ, ਐਵੇਂ ਮੇਲੇ ਹੁੰਦੇ ਰਹਿਣਗੇ।
ਜਿਹੜੇ ਲੋਕ ਅੱਜ ਨਹੀਂ ਪਹੁੰਚ ਸਕੇ, ਕੱਲ ਇਦੋਂ ਵੀ ਬਹੁਤ ਵੱਡੇ ਮੈਚ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਕੱਲ੍ਹ ਨੂੰ ਅਸੀਂ ਆਨੇ ਸਾਰੇ ਸਾਥ ਹੱਥ ਜੋੜ ਕੇ ਵੀ ਸਾਰਾ ਇਲਾਕਾ ਆਵੇ, ਵੱਡੇ ਖਿਡਾਰੀ ਬਹੁਤ ਇੰਟਰਨੈਸ਼ਨਲ ਆਉਣਗੇ ਸਾਰਾ ਇਲਾਕਾ ਆਣ ਕੇ ਦਰਸ਼ਨ ਦੇਵੇ ਇੱਥੇ।
ਜੀ। ਜੀ ਜੀ ਜੀ।
ਸਾਰਿਆਂ ਨੂੰ।
ਧੰਨਵਾਦ। ਅਸੀਂ ਪੂਰੀ ਜਿਹੜੀ ਟੀਮ ਹੈ ਪਿੰਡ ਸੰਤ ਨਗਰ ਦੀ, ਜਿੰਨਾ ਵੱਡਾ ਉਪਰਾਲਾ ਕਰਕੇ ਹਰ ਸਾਲ ਜਿਹੜਾ ਇਹ ਮੇਲਾ ਕਬੱਡੀ ਕੱਪ ਜਿਹੜਾ ਕਰਵਾਉਂਦੇ ਨੇ, ਅੱਜ 10ਵਾਂ ਕਬੱਡੀ ਕੱਪ ਸੀ, ਜੋ ਦਲਜੀਤ ਸਿੰਘ ਜਿਹੜਾ ਗਿੱਲ ਆ ਉਹਦੀ ਯਾਦ ਨੂੰ, ਧਿਆਨ ਸਿੰਘ ਚੀਮਾ ਦੀ ਯਾਦ ਨੂੰ ਸਮਰਪਿਤ ਜਿਹੜਾ ਇਹ ਖੇਡ ਮੇਲਾ ਜਿਹੜਾ ਅੱਜ ਪਹਿਲਾ ਦਿਨ ਸੀ। ਲੋਕਾਂ ਦਾ ਬਹੁਤ ਵਧੀਆ ਸਹਿਯੋਗ ਆ, ਲੋਕ ਜੁੜੀ ਜਾਂਦੇ ਨੇ ਤੇ ਕੱਲ ਸਾਧ ਸੰਗਤ ਨੂੰ ਉਪਰਾਲਾ ਵੀ ਇੱਕ ਸੱਦਾ ਪੱਤਰ ਵੀ ਦਿੱਤਾ ਇਸ ਟੀਮ ਨੇ ਕਿ ਵੱਧ ਤੋਂ ਵੱਧ ਇਸ ਮੇਲੇ ਦੀ ਰੌਣਕ ਨੂੰ ਵਧਾਓ ਤੇ ਪਹੁੰਚੋ। ਸੋ ਸਾਥੀਓ, ਮੈਂ BS Adiwal, B news ਦੇ ਨਾਲ ਮੇਰੇ ਨਾਲ ਕੈਮਰਾਮੈਨ ਰਣਜੀਤ ਸਿੰਘ ਜੀ ਰਾਣਾ।